ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ 13 ਉੱਤੇ ਗੁਰ ਸ਼ਬਦ ਆਉਂਦਾ ਹੈ ਤੇ ਉਸ ਸ਼ਬਦ ਨੂੰ ਅਸੀਂ ਕਿਸ ਤਰ੍ਹਾਂ ਸਮਝ ਸਕਦੇ ਹਾਂ? ਗੁਰ ਮਤਲਬ ਗੁਰੂ, ਸਿੱਖਿਆ ਦੇਣ ਵਾਲਾ, ਗਿਆਨ ਦਾਤਾ, ਟੀਚਰ, ਸਪਿਰਚੁਅਲ ਟੀਚਰ, ਗੁਰੂ। ਤੇ ਉਹਦੇ 'ਚ ਲਿਖਿਆ ਹੈਗਾ, ਮਨ ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ। O mind, resolve your affairs by meeting the Guru. ਤੇ ਨਾਲ ਸਾਨੂੰ ਹਦਾਇਤ ਦਿੱਤੀ ਜਾਂਦੀ ਹੈ ਕਿ ਅਰਦਾਸ ਹਰ ਰੋਜ਼ ਕਰਨੀ ਹੈ। ਕੀ ਅਰਦਾਸ ਕਰਨੀ ਹੈ? ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਸੋ ਗੁਰ ਪੈ ਅਰਦਾਸ ਕਰ। ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। Whatever suffering your mind experiences, present it before the Guru through your prayers. ਪ੍ਰਾਰਥਨਾ, ਬੇਨਤੀ, ਹੰਬਲ ਰਿਕੁਐਸਟ। ਏਕ ਓੰਕਾਰ ਸਤਿਨਾਮ, ਏਕ ਓੰਕਾਰ ਸਤਿਗੁਰ ਪ੍ਰਸਾਦ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਇਸ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀ।